ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਉਨਾ ਰੋਡ ਬਜਵਾੜਾ ਭੱਠਾ ਤੋਂ ਇਲਾਹਾਬਾਦ ਤੱਕ ਪੈਟਰੋਲ ਪੰਪ ਤੇ ਸੜਕ ਦਾ ਹੈ। ਸੜਕ ਦੇ ਉੱਪਰ ਇਸ ਤਰ੍ਹਾਂ ਗੋਹਾ ਹੀ ਗੋਹਾ ਕੀਤਾ ਹੋਇਆ ਹੈ। ਇਹ ਗੋਹਾ ਕਿਸੇ ਟਿੱਪਰ ਚੋਂ ਡਿੱਗਿਆ ਹੈ। ਸੜਕ ਤਾਂ ਅੱਗੇ ਹੀ ਬਹੁਤ ਜ਼ਿਆਦਾ ਖਰਾਬ ਹੈ, ਗੋਹੇ ਨੇ ਹੋਰ ਚਾਰ ਚੰਦ ਲਾਤੇ। ਇਹ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ। ਆਓ ਗੱਲਬਾਤ ਕਰਦੇ ਨੇ ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ ਨਾਲ, ਕੀ ਹੈ ਪੂਰਾ ਮਾਮਲਾ। ਸਰ, ਸਵੇਰੇ ਬਜਵਾੜਾ ਭੱਠੇ ਤੋਂ ਇਲਾਹਾਬਾਦ ਪੈਟਰੋਲ ਪੰਪ ਤੱਕ ਸੜਕ ਦੇ ਉੱਪਰ ਗੋਹਾ ਇੰਨਾ ਸੀਗਾ ਕਿ ਬਹੁਤ ਜ਼ਿਆਦਾ ਗੋਹਾ ਸੜਕ ਤੇ ਖਿਲਰਿਆ ਹੋਇਆ ਸੀਗਾ। ਸੜਕ ਤਾਂ ਅੱਗੇ ਬਹੁਤ ਖਰਾਬ ਹੋ ਗਈ ਆ, ਗੋਹੇ ਦੇ ਨਾਲ ਹੋਰ ਵੀ ਸਿਸਟਮ ਸਾਰਾ ਖਰਾਬ ਹੋਇਆ ਸੀ। ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਸੀ?
ਜੈ ਹਿੰਦ ਜੀ। ਇਹ ਸਾਨੂੰ ਸਵੇਰੇ ਪਬਲਿਕ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਬਜਰੀਆ ਟੈਲੀਫੋਨ ਕਿ ਇੱਕ ਟਿੱਪਰ ਹੈ ਜੋ ਗੋਹੇ ਦੇ ਨਾਲ ਭਰਿਆ ਸੀਗਾ, ਉਹਦੇ ਵਿੱਚੋਂ ਗੋਹੇ ਦੇ ਕਾਫੀ ਢੇਰ ਉਹਦੇ ਡਾਲੇ ਰਾਹੀਂ ਪਿੱਛੇ ਡਿੱਗ ਪਏ ਸੀਗੇ ਤੇ ਜਿਹਦੇ ਕਰਕੇ ਸੜਕ ਜਿਹੜੀ ਉਹ ਖਰਾਬ ਹੋ ਗਈ ਹੈ। ਆਮ ਪਬਲਿਕ ਨੂੰ ਕਾਫੀ ਦਿੱਕਤ ਆਈ। ਮੈਂ ਮੌਕੇ ਤੇ ਆ ਕੇ ਦੇਖਿਆ ਸਾਰਾ, ਉਹ ਕਾਫੀ ਢੇਰ ਲੱਗੇ ਸੀ। ਜਦੋਂ ਉਹ ਟਿੱਪਰ ਵਾਲੇ ਡਰਾਈਵਰ ਨੂੰ ਪੁੱਛਿਆ ਕਿ ਇਦਾਂ ਹੋਣ ਦਾ ਕੀ ਕਾਰਨ ਹੈ, ਉਹਨੇ ਦੱਸਿਆ ਜੀ ਇੱਕਦਮ ਜੰਪ ਲੱਗਾ, ਉਹਦੀ ਪਿਛਲੀ ਜਿਹੜੀ ਛੋਟੀ ਹੁੱਕ ਸੀ ਉਹ ਖੁੱਲਣ ਕਰਕੇ ਗੋਹਾ ਪਿੱਛੇ ਡਿੱਗਦਾ ਰਿਹਾ, ਉਹਨੂੰ ਦਿਖਾਈ ਨਹੀਂ ਦਿੱਤਾ ਤੇ ਪਬਲਿਕ ਨੇ ਉਹਨੂੰ ਇਸ਼ਾਰਾ ਮਾਰ ਕੇ ਤੇ ਰੋਕਿਆ। ਉਸ ਤੋਂ ਬਾਅਦ ਅਸੀਂ ਜਿਹੜਾ ਟਿੱਪਰ ਦਾ ਮਾਲਕ ਸੀਗਾ ਉਹਨੂੰ ਵੀ ਬੁਲਾਇਆ, ਉਹਨੂੰ ਅੱਗੇ ਵਾਸਤੇ ਹਦਾਇਤ ਵੀ ਦਿੱਤੀ ਹੈ ਤੇ ਉੱਤੇ ਜੋ ਵਹੀਕਲ ਜੋ ਮੋਟਰ ਵਹੀਕਲ ਐਕਟ ਤੱਕ ਜੋ ਕਾਰਵਾਈ ਬਣਦੀ ਹੈ ਉਹ ਵੀ ਆਪਾਂ ਕੀਤੀ ਹੈ। ਤੇ ਬਾਕੀ ਵੀ ਅੱਗੇ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਤੇ ਅਪੀਲ ਵੀ ਕਰਨੀ ਚਾਹੁੰਦੇ ਆ ਕਿ ਪਲੀਜ਼ ਇਹ ਜਿਹੜੇ ਟਿੱਪਰ ਤੁਸੀਂ ਟਰਾਲੀਆਂ ਜਿਹੜੇ ਗੋਹੇ ਨਾਲ ਭਰ ਕੇ ਭੇਜਦੇ ਹੋ, ਭਰ ਕੇ ਲੈ ਕੇ ਜਾਂਦੇ ਹੋ, ਆਸਤਾ ਆਸਤਾ ਲੈ ਕੇ ਜਾਓ। ਉਹ ਟਰਾਲੀ ਵਿੱਚੋਂ ਬਾਹਰ ਡੁੱਲ ਕੇ ਇੱਕ ਤਾਂ ਉਹਦੀ ਮੁਸ਼ਕ ਬੜੀ ਆਉਂਦੀ ਹੈ, ਆਮ ਪਬਲਿਕ ਨੂੰ ਵੀ ਦਿੱਕਤ ਆਉਂਦੀ ਹੈ, ਕੋਈ ਉੱਤੋਂ ਗਿਰ ਸਕਦਾ ਹੈ, ਕੋਈ ਹੋਰ ਜਿਹੜੀ ਦੁਰਘਟਨਾ ਜਿਹੜੀ ਹੈ ਵਾਪਰ ਸਕਦੀ ਹੈ। ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਪਲੀਜ਼ ਇਹ ਇੱਕ ਚੀਜ਼ ਨਾ ਕਰੋ ਤਾਂ ਜੋ ਆਮ ਪਬਲਿਕ ਨੂੰ ਕੋਈ ਦਿੱਕਤ ਜਿਹੜੀ ਹੈ ਨਾ ਆਵੇ।
ਸਰ, ਦੇਖਣ ਚ ਆਇਆ ਹਾਲੇ ਵੀ ਕਈ ਟਿੱਪਰ ਬਜਰੀ ਭਰੀ ਹੁੰਦੀ ਹੈ ਜਾਂ ਰੇਤਾ ਭਰਿਆ ਹੁੰਦਾ, ਕੁਝ ਵੀ ਹੈਗਾ, ਉਹਦੇ ਨੰ- ਨੰਗਾ ਰੱਖਦੇ ਆ ਉੱਪਰੋਂ।
ਉਹ ਦੇਖੋ ਜੀ, ਅਸੀਂ ਪਹਿਲਾਂ ਵੀ ਕਾਫੀ ਚਲਾਨ ਕੀਤੇ ਆ, ਕੱਲ ਵੀ ਇੱਕ ਚਲਾਨ ਕੀਤਾ ਜਿਹੜਾ ਇਦਾਂ ਕਰ ਰਿਹਾ। ਜਿਹੜਾ ਕੋਈ ਸਾਡੇ ਨੋਟਿਸ ਵਿੱਚ ਇਦਾਂ ਦਾ ਆ ਰਿਹਾ, ਉਹਦੇ ਮੋਟਰ ਵਹੀਕਲ ਐਕਟ ਦੇ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈ।